ਗੱਲਬਾਤ ਮਿੰਟੂ ਜੀ, ਚਲੋ ਆਪਾਂ ਪੰਜਾਬ ਦੀ ਥੋੜੀ ਜਿਹੀ ਹੋਰ ਗੱਲਬਾਤ ਮੈਂ ਕਰ ਲੈਣਾ ਜੀ sucha singh langah ਬਾਰੇ ਵੀ। ਲੰਗਾਹ ਸਾਹਿਬ ਨੇ ਕਹਿੰਦੇ ਕਿ ਹੈ ਬਈ ਸ਼੍ਰੋਮਣੀ ਅਕਾਲੀ ਦਲ ਨੂੰ ਕਹਿੰਦੇ ਕਿ ਬਈ ਦੇ ਦਿੱਤਾ, ਕਹਿੰਦੇ ਕਿ ਫਤਵਾ, ਕਹਿੰਦੇ ਕਿ ਬਈ ਮੈਂ ਤਿਆਰ ਹਾਂ, ਜਰਾ ਮੈਨੂੰ ਨਾਲ ਤੋਰੋ, ਕਹਿੰਦੇ ਕਿ ਬਈ ਮੈਂ ਪੂਰਾ ਸਮਰਥਨ ਦੇਣ ਨੂੰ ਤਿਆਰ ਬੈਠਾ ਹਾਂ ਜੀ। ਕਹਿੰਦੇ ਇਕੱਠ ਕੁੱਠ ਵੀ ਉਹਨਾਂ ਨੇ ਚੰਗਾ ਕਰ ਲਿਆ ਮਿੰਟੂ ਜੀ, ਦੱਸਦੇ ਤਾਂ ਇਹ ਵੀ ਹੈ ਕਹਿੰਦੇ ਕਿ ਬਈ।
ਨਹੀਂ, ਅਕਾਲੀ ਦਲ ਨੂੰ ਉਹਨਾਂ ਨੇ ਸਪੋਰਟ ਕਰ ਦਿੱਤੀ ਹੈ ਤਾਂ ਬਸ ਠੀਕ ਆ। ਅਕਾਲੀ ਦਲ ਹੋਰ ਕੀ ਚਾਹੁੰਦਾ?
ਜੀ।
ਇਹੀ ਚਾਹੁੰਦਾ ਸੀਗਾ। ਉਹਨਾਂ ਦੀ ਹੁਣ ਦਲ ਦੇ ਵਿੱਚ ਵਾਪਸੀ ਹੁੰਦੀ ਹੈ ਕਿ ਨਹੀਂ ਹੁੰਦੀ, ਉਹ ਤੇ ਇਹਨਾਂ ਨੇ ਕੋਈ ਸੈਟਿੰਗ ਕੀਤੀ ਹੋਏਗੀ। ਹੋ ਸਕਦਾ ਕੋਈ ਤਰੀਕ ਦਿੱਤੀ ਹੋਵੇ ਕਿ ਹਾਂ ਭਾਈ ਆਹ ਤਰੀਕਾਂ ਲੰਘ ਲੈਣ ਦੇ ਤੇ ਫਿਰ ਦੇਖਦੇ ਆਂ, ਕਰਦੇ ਆਂ। ਪਰ ਅੱਜ ਮੈਂ ਇੱਕ ਬੱਬੇ ਹਾਲੀ ਦਾ ਬਿਆਨ ਸੁਣ ਰਿਹਾ ਸੀਗਾ, ਕਿਉਂਕਿ sucha singh langah ਨੇ ਸਿੱਧਾ ਸਪਸ਼ਟ ਜਿਹੜਾ ਹੈ ਨਾ ਉਹ ਨਿਸ਼ਾਨਾ ਕੱਸਿਆ ਬੱਬੇ ਹਾਲੀ ਤੇ ਕਿ ਕੁਝ ਇਹੀ ਬੰਦੇ ਆ ਜਿਹੜੇ ਵੀ ਮੇਰੀ ਪੰਥ 'ਚ ਕਹਿ ਲਓ ਜਾਂ ਦਲ 'ਚ ਕਹਿ ਲਓ ਕਿ ਵਾਪਸੀ ਦੀ ਖਿਲਾਫਤ ਕਰਦੇ ਆ। ਤੇ ਬੱਬੇ ਹਾਲੀ ਨੇ ਕਿਹਾ ਕਿ ਇਹ ਉਹਨੇ ਕਿਹਾ ਸੀਗਾ ਕਿ ਬਈ ਜਿਤਾਇਆ ਜਿਤਾਇਆ ਤੇ ਮੈਂ ਹੀ ਹਰਵਾਇਆ। ਉਹਨੇ ਆਖਿਆ ਕਿ ਫਿਰ ਬਾਦਲ ਨੂੰ ਵੀ ਤੂੰ ਹਰਾ ਆਇਆ ਜਾ ਕੇ, ਹਾਰੇ ਤੇ ਆਪਾਂ ਸਾਰੇ ਹੀ ਆ। ਤਾਂ ਮਤਲਬ ਕਿ ਇੱਥੋਂ ਤੱਕ ਗੱਲਾਂ ਚਲੇ ਗਈਆਂ। ਨਾਲ ਇਹ ਕਹਿ ਦਿੱਤਾ ਕਿ ਜਦੋਂ ਮੈਂ ਦੋ ਵਾਰੀ ਜਿੱਤਿਆ ਸੀਗਾ ਤੇ ਤੂੰ ਤੇ ਉਦੋਂ ਆਪਣੀਆਂ ਵੋਟਾਂ ਜਿਹੜੀਆਂ ਵਟਾਈਆਂ ਕਾਂਗਰਸੀਆਂ ਨਾਲ। ਮਤਲਬ ਕਿ ਇਹ ਸਾਫ਼ ਆ, ਚਲੋ ਸਮਰਥਨ ਮਿਲ ਗਿਆ ਗੁਰਦਾਸਪੁਰ ਦੀ ਸੀਟ ਤੋਂ ਡਾਕਟਰ ਸਾਹਿਬ ਵਾਸਤੇ, ਕਹਿ ਲਓ ਕਿ ਖੁਸ਼ਖਬਰੀ ਹੋ ਸਕਦੀ ਹੈ ਕਿ ਲੰਗਾਹ ਤੇ ਜਾਂ ਬੱਬੇ ਹਾਲੀ ਜਿਹੜੇ ਆ ਉਹ ਤੁਰਨਗੇ ਨਾਲ। ਪਰ ਮਸਲਾ ਤੇ ਇਹ ਹੈ ਕਿ ਜਿੱਥੇ ਇੰਨੀ ਜ਼ਿਆਦਾ ਕਸ਼ੀਦਗੀ ਹੋਵੇ, ਇੰਨੀ ਜ਼ਿਆਦਾ ਕੁੜੱਤਣ ਹੋਵੇ ਦਲ ਦੇ ਅੰਦਰ ਹੀ, ਲੀਡਰਾਂ ਦੇ ਅੰਦਰ ਹੀ, ਤਾਂ ਮਾਨ ਸਾਹਿਬ ਫਿਰ ਉਹ ਜਿਹੜੀ ਇੱਕ ਏਕਤਾ ਚਾਹੀਦੀ ਆ, ਜਿਹੜਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਤਫਾਕ ਚਾਹੀਦਾ, ਉਹ ਤੇ ਨਹੀਂ ਨਾ ਹੈਗਾ ਜਦੋਂ ਇੱਕ ਦੀ ਦੂਜੇ ਦੇ ਨਾਲ ਬਾਣੀ ਨਹੀਂ ਆਉਂਦੀ। ਸੋ ਇਸ ਕਰਕੇ ਜੇ sucha singh langah ਦਾ ਇੱਕ ਵੱਡਾ ਇਕੱਠ ਆਇਆ ਸਾਹਮਣੇ, ਇਕੱਠ ਨੋ ਡਾਊਟ ਬਹੁਤ ਵੱਡਾ ਸੀਗਾ ਜੇ ਅੱਜ ਦੇ ਲਿਹਾਜ਼ ਨਾਲ ਗਰਮੀ ਦੇ ਮੌਸਮ 'ਚ ਵੇਖੀਏ, sucha singh langah ਵਰਗਾ ਲੀਡਰ ਜੇ ਇੰਨੇ ਬੰਦੇ ਇਕੱਠੇ ਕਰਦਾ ਹੈ ਤਾਂ ਉਹਨੂੰ ਕਹਾਂਗੇ ਕਿ ਠੀਕ ਠਾਕ ਵੱਡਾ ਇਕੱਠ ਆ। ਪਰ ਮਸਲਾ ਤੇ ਇਹੋ ਹੀ ਆ ਨਾ ਕਿ ਉਸ ਤੋਂ ਬਾਅਦ ਹੁਣ ਜਿਹੜੀ ਇਹ ਬਿਆਨਬਾਜ਼ੀ ਵਾਇਰਲ ਹੋ ਰਹੀ ਹੈ ਤਾਂ ਉਹ ਕਿਤੇ ਨਾ ਕਿਤੇ ਫਿਰ ਸਾਫ਼ ਦਿਖਾਉਂਦੀ ਹੈ ਕਿ ਏਕਤਾ ਜਾਂ ਤਾਲਮੇਲ ਦੀ ਕਮੀ ਹੈ। ਤੇ ਜਦੋਂ ਤੱਕ ਕਿਸੇ ਸੰਗਠਨ ਦੇ ਵਿੱਚ ਇਹੋ ਜਿਹੀਆਂ ਪਰਿਸਥਿਤੀਆਂ ਤੋਂ ਪਾਰ ਨਹੀਂ ਪਾਇਆ ਜਾਂਦਾ, ਉਦੋਂ ਤੱਕ ਫਿਰ ਗੱਲ ਬਣਦੀ ਨਹੀਂ। ਮੌਜ ਬਾਹਰ ਇਹ ਬੇਟਾ ਮੌਜ ਕਰਦੀ ਹੈ ਨਾ, ਉਦੋਂ ਤੱਕ ਮੌਜ ਹੁੰਦੀ ਨਹੀਂ।
ਜੀ ਜੀ ਜੀ, ਗੱਲ ਬਿਲਕੁਲ ਠੀਕ ਹੈ ਜੀ। ਤਾਂ ਇੱਧਰਲੇ ਪਾਸੇ ਤੋਂ ਗੁਰਵਿੰਦਰ ਧਾਲੀਵਾਲ ਧੰਨਵਾਦ ਸੀ, ਕੰਟਰੀਬਿਊਟ ਕੀਤਾ ਜੀ।